ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਬਣਾਉਣੇ ਆਪਾਂ ਗੋਭੀ ਵਾਲੇ ਪਕੌੜੇ ਤੇ ਨਾਲ ਗੁੜ ਵਾਲੀ ਮਿੱਠੀ ਮਿੱਠੀ ਚਾਹ, ਠੀਕ ਹੈ, ਜਿਹਨੂੰ ਪੀ ਕੇ ਚੜ੍ਹ ਜੂਗਾ ਚਾਅ। ਤੇ ਲਓ ਜੀ, ਫਿਰ ਗੱਭਰੂ ਪੰਜਾਬੀ ਗੋਭੀ ਚੀਰਨ ਲੱਗ ਗਿਆ, ਬਿਲਕੁਲ ਕਰਦਾ ਬਰੀਕ ਬਰੀਕ ਫਾੜੀਆਂ ਤਾਂ ਜੋ ਤਲੀਆਂ ਸੌਖੇ ਢੰਗ ਨਾਲ ਜਾਣ। ਸੋ ਜ਼ਿਆਦਾ ਮੋਟੀਆਂ ਤੇ ਟਾਈਮ ਲੱਗਦਾ ਅਤੇ ਇਹ 'ਤੇ ਬਿਲਕੁਲ ਟਾਈਮ ਨਹੀਂ ਲੱਗਣਾ ਹੈਗਾ। ਅਤੇ ਸਿਰਫ 2-4 ਮਿੰਟਾਂ ਦੇ ਵਿੱਚ ਵਿੱਚ ਆਪਾਂ 2-3 ਗੋਭੀ ਦੇ ਫੁੱਲ ਦੀਆਂ ਆਪਣਾ ਪਕੌੜੇ ਬਣਾ ਲੈਣੇ ਨੇ ਅਤੇ ਘੈਂਟ ਗੱਲਬਾਤ ਆ। ਲਓ ਜੀ, ਆਪਾਂ ਗੁੜ 'ਤੇ ਚਾਹ ਪਾ ਤਾ ਆਪਣੀ ਪਤੀਲੀ ਦੇ ਵਿੱਚ, ਠੀਕ ਹੈ ਜੀ। ਹੁਣ ਘੋਲਦੇ ਹਾਂ ਬੇਸਣ ਆਪਾਂ, ਅਤੇ ਬੇਸਣ ਦੇ ਪਾ ਲੈਣਾ 4-5 ਢੱਕਣ ਭਰ ਕੇ, ਅਤੇ ਥੋੜ੍ਹਾ ਦਿਲ ਜਿਹਾ ਕਰੜਾ ਕਰਕੇ। ਲਓ ਜੀ, ਮਿਰਚਾਂ ਵਾਲੀ ਬਣਾਉਂਦੇ ਹਾਂ ਰੇਲ, ਲੂਣ ਆ ਗਿਆ ਜੀ, ਅਤੇ ਨਾਲ ਨਾਲ ਥੋੜ੍ਹੀ ਹਲਦੀ, ਅਤੇ ਹੋਰ ਕੋਈ ਬਹੁਤੀਆਂ ਚੀਜ਼ਾਂ ਪਾਉਣ ਦੀ ਲੋੜ ਨਹੀਂ ਬਾਬੇ। ਸਿੰਪਲ ਢੰਗ ਨਾਲ ਇਸੀ ਨਾਲ ਤੁਹਾਨੂੰ ਸਵਾਦ ਹੀ ਬਾਹਲਾ ਘੈਂਟ ਬਣਾ ਕੇ ਦੇਵਾਂਗੇ। ਅਤੇ ਲਓ ਜੀ, ਇਹਨੂੰ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਗਾ, ਪਾ ਕੇ ਥੋੜ੍ਹਾ ਜਿਹਾ ਪਾਣੀ। ਲਓ ਜੀ, ਇਹ ਚੰਗੀ ਤਰ੍ਹਾਂ ਮਿਕਸ ਕਰ ਲਓ, ਘੋਲ ਬਣਾ ਲਓ ਇਹਦਾ, ਤਾਂ ਜੋ ਗੋਭੀ ਦੇ ਫੁੱਲਾਂ 'ਤੇ ਚੜ੍ਹ ਜੇ ਵਧੀਆ ਢੰਗ ਨਾਲ। ਜੇ ਮਾੜਾ ਮੋਟਾ ਕੀ ਕਰੜਾ ਆ ਤਾਂ ਹੋਰ ਪਾਣੀ ਪਾ ਕੇ ਆਪਾਂ ਪਤਲਾ ਵੀ ਕਰ ਸਕਦੇ ਹਾਂ ਇਹਨੂੰ, ਪਰ ਲਗਭਗ ਠੀਕ ਹੀ ਬਣ ਗਿਆ ਸੀਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀ ਹੈਗੀ। ਸਿੰਪਲ ਸਾਦੇ ਢੰਗ ਨਾਲ ਬਣਾਵਾਂਗੇ ਪਕੌੜੇ। ਅਤੇ ਹੁਣ ਹਟਾ ਗਈ ਠੰਡ, ਠੰਡ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਾ ਕਰਨਗੇ। ਅਤੇ ਕੜਾਹੀਆ ਧਰਤਾ ਆਪਾਂ ਉੱਪਰ ਚੁੱਲ੍ਹੇ 'ਤੇ, ਅਤੇ ਨਾਲ ਪਾਇਆ ਸ਼ੁੱਧ ਦੇਸੀ ਤੇਲ। ਅਤੇ ਲਓ ਜੀ, ਫਿਰ ਡਬੋ ਡਬੋ ਕੇ ਕੜ੍ਹੀ ਦੇ ਵਿੱਚ, ਆਪਣੇ ਬੇਸਣ ਦੇ ਵਿੱਚ, ਕੜ੍ਹੀ ਯਾਦ ਆਈ ਪੀਲੀ ਦੇਖ ਕੇ ਨਾ, ਅਤੇ ਸਿੱਟਾਂਗੇ ਆਪਾਂ ਆਪਣੇ ਤੇਲ ਦੇ ਵਿੱਚ। ਲਓ ਜੀ, ਕਰੋ ਰੱਬ ਨੂੰ ਯਾਦ ਅਤੇ ਫੇਰ ਆਊਗਾ ਖਾਣ ਦਾ ਸਵਾਦ। ਕਿਉਂ ਜੀ, ਚੁੱਲ੍ਹੇ 'ਤੇ ਬਣਾਉਣ ਦਾ ਜਿਹੜਾ ਸਵਾਦ ਆ ਨਾ ਪੰਜਾਬੀਆਂ ਦਾ, ਵੱਖਰਾ ਹੀ ਸਵਾਦ ਹੈਗਾ। ਸਿਲੰਡਰ ਹੁਣ 'ਤੇ ਕਾਹਨੂੰ ਗੱਲ ਬਣਦੀ ਹੈ, ਜਿਹੜੀ ਚੁੱਲ੍ਹੇ ਵਾਲੀ ਗੱਲ ਬਣਦੀ ਹੈ। ਰੋਟੀਆਂ ਵੀ ਐਂ ਰੜ ਰੜ ਕੇ ਪਾਣੀ ਹੱਥੀਆਂ, ਬਾਜਰੇ ਦੀਆਂ, ਸਰ੍ਹੋਂ ਦਾ ਸਾਗ, ਪੂਰੀ ਘੈਂਟ ਡਿਸ਼ ਬਣਦੀ ਆ। ਪੰਜਾਬੀਆਂ ਦੇ ਖਾਣੇ ਪੀਣੇ ਹੀ ਮਸ਼ਹੂਰ ਨੇ ਅਤੇ ਖਾਣ ਦੇ ਵੀ ਸ਼ੌਕੀਨ ਨੇ ਪਤੰਦਰ, ਚਿੱਬ ਕੱਢੀ ਤੁਰੇ ਆਉਂਦੇ ਨੇ। ਗੋਭੀ ਆਲੂ।
ਦੇ ਪਕੌੜੇ। ਲਓ ਜੀ, ਕਿਉਂ ਬੋ ਕਿਹਦੇ ਮੂੰਹ ਦੇ ਵਿੱਚ ਪਾਣੀ ਆ ਗਿਆ? ਲਾਲਾਂ ਦਾ ਕੌਲਾ ਕਿਹਨੇ ਕਿਹਨੇ ਭਰਤਾ, ਕਮੈਂਟ ਕਰਿਓ ਤੇ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਤੇ ਐਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਤੁਹਾਡੇ ਫੋਨ 'ਤੇ ਇੱਦਾਂ ਦੀ ਵੀਡੀਓ ਡੇਲੀ ਆਇਆ ਕਰਨੀ ਆ। ਤੇ ਤੁਸੀਂ ਲਾਈਕ ਨਾ ਕਰਨਾ ਭੁੱਲਣਾ ਹੈ ਨਾ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਆ ਕਰੋ। ਤੇ ਲਓ ਜੀ, ਫਿਰ ਚੱਲੀ ਜਾਂਦਾ ਕੰਮ ਆਪਣਾ। ਥੋੜ੍ਹੇ ਰਹਿ ਗਏ ਸੀਗੇ, ਦੋ ਤਿੰਨ ਫੁੱਲ ਆਪਾਂ ਚੀਰੇ ਸੀ, ਥੋੜ੍ਹੇ ਰਹਿ ਗਏ ਸੀ। ਪਹਿਲਾਂ ਸਲਾਹ ਸੀ ਚਲੋ ਘੱਟ ਬਣਾਵਾਂਗੇ, ਫਿਰ ਉਹ ਥੋੜ੍ਹਾ ਸਮਾਨ ਬਚ ਗਿਆ, ਫਿਰ ਹੋਰ ਚੀਰਨਾ ਪੈ ਗਿਆ ਸੀਗਾ। ਮੈਂ ਕਿਹਾ ਚਲੋ ਲੱਗਦਾ ਇੱਥੇ ਨੂੰ ਹੀ ਬਣਾ ਹੀ ਲੈਂਦੇ ਹਾਂ ਫਿਰ। ਲਓ ਜੀ, ਤੇਲ ਕਿਆ ਝੜ, ਠੀਕ ਹੈ ਜੀ। ਤੇ ਹੁਣ ਚੜਨਗੇ ਪੰਜਾਬੀਆਂ ਧੱਕੇ ਪਕੌੜੇ। ਲਓ ਜੀ, ਇੱਕ ਪੂਰ ਨਾਲ ਦੇਣਾ ਆਪਾਂ ਹੋਰ ਕੱਢ ਦੇਣਾਗਾ, ਕਿਤੇ ਘੱਟ ਨਾ ਰਹਿ ਜਾਣ।
ਕੰਮ ਨਿਬੜ ਗਿਆ ਤਾਂ ਆ ਜਾ ਹੁਣ। ਉਹ ਰੀਲਾਂ ਦੇਖੀ ਜਾਂਦਾ ਬੈਠਾ ਮੌਜ ਨਾਲ।
ਲਓ ਜੀ, ਪਕੌੜੇ ਪਕੌੜੇ ਹੋਈ ਪਏ ਨੇ। ਚਾਹ ਵੀ ਬਣਨ ਨੂੰ ਤਿਆਰ ਆ, ਉਬਾਲਾ ਮਾਰਦੀ ਆ ਚਾਹ ਆਪਣੀ। ਪਕੌੜੇ ਅੱਧੇ ਕੁ ਬਣ ਕੇ ਤਿਆਰ ਨੇ, ਅੱਧੇ ਕੁ ਰਹਿ ਗਏ। ਚਲੋ ਠੀਕ ਹੈ ਜੀ, ਓਕੇ ਬਾਏ, ਟਾਟਾ।